ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਤੇਜ ਪੱਤੇ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਲੋਕਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ ਤੇ ਜਾਂ ਪੈਸਾ ਗਲਤ ਰਸਤੇ ਤੇ ਲੱਗਦਾ ਹੈ ਤੇ ਜਾਂ ਜਿਨ੍ਹਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੁੰਦੀ ਹੈ, ਸੁੱਖ ਸਮਰਿੱਧੀ ਨਹੀਂ ਰਹਿੰਦੀ, ਘਰ ਦੇ ਵਿੱਚ ਬਹੁਤ ਜ਼ਿਆਦਾ ਨਕਾਰਾਤਮਕ ਊਰਜਾ ਦਾ ਪ੍ਰਭਾਵ ਹੁੰਦਾ ਹੈ, ਜੇਕਰ ਉਹ ਤੇਜ ਪੱਤੇ ਦੇ ਨਾਲ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਨੇ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਉਹਨਾਂ ਦੀਆਂ ਇਹ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ। ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਕਿ ਤੇਜ ਪੱਤਾ ਸਿਰਫ ਸਾਡੇ ਖਾਣੇ ਦੇ ਸਵਾਦ ਲਈ, ਰਸੋਈ ਦੇ ਵਿੱਚ ਵਰਤੋਂ ਦੇ ਲਈ ਹੀ ਇਸਤੇਮਾਲ ਨਹੀਂ ਹੁੰਦਾ, ਬਲਕਿ ਸਾਡੀਆਂ ਕਈ ਤਰ੍ਹਾਂ ਦੀਆਂ ਪ੍ਰੋਬਲਮ ਵੀ ਦੂਰ ਹੁੰਦੀਆਂ ਨੇ ਇਸ ਦੇ ਨਾਲ, ਉਪਾਅ ਕਰਨ ਦੇ ਨਾਲ। ਇਸ ਤੋਂ ਇਲਾਵਾ ਤੇਜ ਪੱਤੇ ਨੂੰ ਅਧਿਆਤਮਿਕ ਦ੍ਰਿਸ਼ਟੀ ਦੇ ਵਿੱਚ ਬਹੁਤ ਹੀ ਉਪਾਵਾਂ ਦੇ ਵਿੱਚ ਸ਼ੁਭ ਤੇ ਅਸ਼ੁਭ ਵੀ ਮੰਨਿਆ ਜਾਂਦਾ ਹੈ ਤੇ ਇਸ ਦੇ ਨਾਲ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਵੀ ਆਉਂਦੀ ਹੈ ਤੇ ਸਾਡੇ ਘਰ ਦੀਆਂ ਜਿੰਨੀਆਂ ਵੀ ਬੁਰੀਆਂ ਸ਼ਕਤੀਆਂ ਨੇ ਉਹ ਦੂਰ ਹੁੰਦੀਆਂ ਨੇ ਤੇ ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਇਹ ਬਣੀ ਰਹਿੰਦੀ। ਇਸੇ ਤਰ੍ਹਾਂ ਤੇਜ ਪੱਤੇ ਦੇ ਉੱਪਰ ਇੱਕ ਛੋਟੇ ਜਿਹੇ ਨੰਬਰ ਨੂੰ ਲਿਖ ਕੇ ਤੁਸੀਂ ਜਲਾ ਦੇਣਾ ਹੈ। ਇਸ ਤਰ੍ਹਾਂ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਇਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਇਹ ਦੂਰ ਹੋਵੇਗੀ, ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ, ਮਾੜੀ ਊਰਜਾ ਦਾ ਜਿਹੜਾ ਪ੍ਰਭਾਵ ਹੈ ਤੁਹਾਡੇ ਘਰ ਦੇ ਵਿੱਚ ਦੂਰ ਹੋਵੇਗਾ, ਸਕਾਰਾਤਮਕ ਊਰਜਾ ਪ੍ਰਵੇਸ਼ ਕਰੇਗੀ। ਇਸ ਉਪਾਅ ਨੂੰ ਕਿਸ ਤਰੀਕੇ ਦੇ ਨਾਲ, ਕਿਵੇਂ ਤੇ ਕਿੰਨਾ ਸਮੇਂ ਦੇ ਲਈ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਇਸੇ ਤਰ੍ਹਾਂ ਜਿਹੜੇ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਸਾਡਾ ਕਾਰੋਬਾਰ ਨਹੀਂ ਚੱਲਦਾ, ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ ਜਾਂ ਫਿਰ ਸਾਡੇ ਘਰ ਨੂੰ ਤੇ ਜਾਂ ਸਾਡੇ ਪਰਿਵਾਰਿਕ ਮੈਂਬਰਾਂ ਨੂੰ ਨਜ਼ਰ ਲੱਗ ਗਈ ਹੈ, ਤੇ ਉਹਨਾਂ ਨੂੰ ਖਾਸ ਤੌਰ ਤੇ ਤੇਜ ਪੱਤੇ ਦਾ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਇਹ ਉਪਾਅ ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਸਾਬਿਤ ਹੋਵੇਗਾ। ਕਿਉਂਕਿ ਤੇਜ ਪੱਤੇ ਦੇ ਨਾਲ ਜਿੰਨੇ ਵੀ ਅਸੀਂ ਉਪਾਅ ਕਰਦੇ ਹਾਂ, ਇਹ ਧਨ ਦੇ ਸੰਬੰਧੀ ਬਹੁਤ ਜਲਦੀ ਸਾਡੇ ਲਈ ਅਸਰਦਾਰ ਹੁੰਦੇ ਨੇ ਤੇ ਸਾਡੇ ਘਰ ਦੇ ਵਿੱਚ ਜਿੰਨੀ ਵੀ ਪੈਸੇ ਨੂੰ ਲੈ ਕੇ ਕਮੀ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ। ਇਸ ਤੋਂ ਇਲਾਵਾ ਕਈ ਵਾਰ ਮਨੁੱਖ ਬਹੁਤ ਜ਼ਿਆਦਾ ਮਿਹਨਤ ਕਰਦਾ, ਮਿਹਨਤ ਕਰਨ ਦੇ ਬਾਵਜੂਦ ਵੀ ਉਹ ਜ਼ਿਆਦਾ ਧਨ ਪ੍ਰਾਪਤ ਨਹੀਂ ਕਰ ਸਕਦਾ ਤੇ ਪੈਸੇ ਦੀ ਕਮੀ ਤਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਘਰ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਹੈ।
ਤੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡਾ ਪੈਸਾ ਹੈ ਜਿਹੜਾ ਉਹ ਗਲਤ ਰਸਤੇ ਤੇ ਜਾ ਰਿਹਾ ਹੈ, ਦਵਾਈਆਂ ਦੇ ਵਿੱਚ, ਬਿਮਾਰੀਆਂ ਤੇ ਲੱਗ ਰਿਹਾ, ਜਿਸ ਕਰਕੇ ਸਾਡੇ ਘਰ ਦੇ ਵਿੱਚ ਪੈਸੇ ਦੀ ਬਰਬਾਦੀ ਹੋ ਰਹੀ ਹੈ ਤੇ ਜਿਸ ਕਰਕੇ ਮਨੁੱਖ ਆਪਣੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ ਨੂੰ ਵੀ ਪੂਰਾ ਨਹੀਂ ਕਰ ਪਾਉਂਦਾ। ਤੇਜ ਪੱਤੇ ਦੇ ਨਾਲ ਕੀਤੇ ਜਾਣ ਵਾਲੇ ਜਿਹੜੇ ਇਹ ਉਪਾਅ, ਇਹਨਾਂ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਇਸਤਰੀ ਪੁਰਸ਼ ਕੋਈ ਵੀ ਕਰ ਸਕਦਾ ਹੈ। ਤੇ ਸਭ ਤੋਂ ਪਹਿਲਾਂ ਜਿਹੜਾ ਉਪਾਅ ਉਹ ਨਜ਼ਰ ਦੋਸ਼ ਦੇ ਲਈ। ਜੇਕਰ ਤੁਹਾਡੇ ਘਰ ਦੇ ਵਿੱਚ ਨਜ਼ਰ ਲੱਗੀ ਹੋਈ ਹੈ ਜਾਂ ਤੁਹਾਡੇ ਪਰਿਵਾਰਿਕ ਮੈਂਬਰਾਂ ਨੂੰ ਘਰ ਦੇ ਵਿੱਚ ਜਾਂ ਕੋਈ ਛੋਟਾ ਬੱਚਾ ਹੈ ਉਸ ਨੂੰ ਨਜ਼ਰ ਲੱਗੀ ਹੋਈ ਹੈ ਤੇ ਜਾਂ ਫਿਰ ਤੁਹਾਡੇ ਕਾਰੋਬਾਰ ਨੂੰ, ਵਪਾਰ ਨੂੰ ਨਜ਼ਰ ਲੱਗ ਗਈ ਹੈ, ਜਿਸ ਕਰਕੇ ਤੁਹਾਡਾ ਕਾਰੋਬਾਰ ਹੈ ਜਿਹੜਾ ਉਹ ਚੱਲਦਾ ਚੱਲਦਾ ਬੰਦ ਹੋ ਗਿਆ ਹੈ। ਇਸੇ ਤਰ੍ਹਾਂ ਜੇਕਰ ਕਿਸੇ ਵਿਅਕਤੀ ਦੇ ਘਰ ਨੂੰ ਜਾਂ ਕਾਰੋਬਾਰ ਨੂੰ ਜਾਂ ਉਸਦੇ ਫੈਮਿਲੀ ਮੈਂਬਰ ਨੂੰ ਨਜ਼ਰ ਲੱਗ ਜਾਂਦੀ ਹੈ ਤੇ ਉਹ ਵਿਅਕਤੀ ਹਮੇਸ਼ਾ ਹੀ ਪਰੇਸ਼ਾਨ ਰਹਿੰਦਾ ਹੈ। ਤੇ ਜਿੰਨਾ ਟਾਈਮ ਤੁਸੀਂ ਆਪਣੀ ਇਹ ਨਜ਼ਰ ਦੋਸ਼ ਨੂੰ ਦੂਰ ਨਹੀਂ ਕਰ ਲੈਂਦੇ ਤੇ ਤੁਸੀਂ ਆਪਣੇ ਘਰ ਦੇ ਵਿੱਚ ਭਾਵੇਂ ਕਿੰਨੀ ਵੀ ਮਿਹਨਤ ਕਰੋਗੇ, ਆਪਣਾ ਕੋਈ ਕਾਰੋਬਾਰ ਸ਼ੁਰੂ ਕਰੋਗੇ, ਉਸ ਦੇ ਵਿੱਚ ਤੁਹਾਨੂੰ ਤਰੱਕੀ ਨਹੀਂ ਮਿਲੇਗੀ। ਤੇ ਇਸ ਦੇ ਨਾਲ ਨਾਲ ਜਿੰਨਾ ਟਾਈਮ ਤੁਸੀਂ ਨਜ਼ਰ ਦੋਸ਼ ਨੂੰ ਦੂਰ ਨਹੀਂ ਕਰ ਲੈਂਦੇ, ਓਨਾ ਟਾਈਮ ਜਿਹੜੇ ਵੀ ਤੁਸੀਂ ਉਪਾਅ ਕਰੋਗੇ ਉਹ ਉਪਾਅ ਦਾ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰਿਜ਼ਲਟ ਨਹੀਂ ਮਿਲੇਗਾ। ਇਸੇ ਤਰ੍ਹਾਂ ਨਜ਼ਰ ਦੋਸ਼ ਦੂਰ ਕਰਨ ਦੇ ਲਈ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਸੱਤ ਤੇਜ ਪੱਤੇ ਲੈਣੇ ਨੇ ਤੇ ਜਿਹੜੇ ਤੁਸੀਂ ਤੇਜ ਪੱਤੇ ਲਓਗੇ ਉਹ ਫਟੇ ਹੋਏ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ, ਸਾਫ਼ ਸੁਥਰੇ ਹੋਣੇ ਚਾਹੀਦੇ ਨੇ। ਸੱਤ ਤੇਜ ਪੱਤੇ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਚਮਚ ਲੈਣਾ ਹੈ ਨਮਕ। ਇਹ ਦੋ ਚੀਜ਼ਾਂ ਲੈਣ ਤੋਂ ਬਾਅਦ ਜਿਹੜਾ ਵੀ ਵਿਅਕਤੀ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਰਹਿੰਦਾ ਜਾਂ ਜਿਸ ਦਾ ਕੋਈ ਕਾਰੋਬਾਰ ਨਹੀਂ ਚੱਲ ਰਿਹਾ, ਉਹ ਮਿਹਨਤ ਤਾਂ ਬਹੁਤ ਕਰਦਾ ਹੈ ਪਰ ਆਪਣੀ ਜ਼ਿੰਦਗੀ ਦੇ ਵਿੱਚ ਪੈਸਾ ਨਹੀਂ ਕਮਾ ਪਾਉਂਦਾ, ਉਸ ਨੂੰ ਹਰ ਇੱਕ ਕੰਮ ਦੇ ਵਿੱਚ ਅਸਫਲਤਾ ਮਿਲਦੀ ਤੇ ਜਾਂ ਨੌਕਰੀ ਨਹੀਂ ਮਿਲ ਰਹੀ, ਜੇ ਨੌਕਰੀ ਮਿਲੀ ਹੋਈ ਹੈ ਤਾਂ ਨੌਕਰੀ ਦੇ ਵਿੱਚ ਪ੍ਰਮੋਸ਼ਨ ਨਹੀਂ ਮਿਲ ਰਿਹਾ। ਕਹਿਣ ਦਾ ਭਾਵ ਕਿ ਜੇਕਰ ਇਸ ਤਰ੍ਹਾਂ ਦਾ ਕੋਈ ਵਿਅਕਤੀ ਜਿਸ ਦੀ ਮਿਹਨਤ ਕਰਨ ਦੇ ਬਾਵਜੂਦ ਵੀ ਉਸ ਨੂੰ ਤਰੱਕੀ ਨਹੀਂ ਮਿਲ ਰਹੀ, ਤਾਂ ਜੋ ਤੁਸੀਂ ਸੱਤ ਤੇਜ ਪੱਤੇ ਲਏ ਨੇ ਤੇ ਇੱਕ ਚਮਚ ਨਮਕ ਲਿਆ, ਇਹ ਤੁਸੀਂ ਆਪਣੇ ਸੱਜੇ ਹੱਥ ਦੇ ਵਿੱਚ ਲੈ ਕੇ ਦੋਨਾਂ ਚੀਜ਼ਾਂ ਨੂੰ ਤੇ ਜਿਹੜਾ ਵਿਅਕਤੀ ਇਸ ਤਰ੍ਹਾਂ ਪਰੇਸ਼ਾਨ ਰਹਿੰਦਾ ਤੁਹਾਡੇ ਘਰ ਦੇ ਵਿੱਚ, ਉਹਦੇ ਸਿਰ ਦੇ ਉੱਪਰੋਂ ਦੀ ਇਹ ਦੋਨੇ ਚੀਜ਼ਾਂ ਨੂੰ ਸੱਤ ਵਾਰ ਵਾਰ ਕੇ ਤੁਸੀਂ ਆਪਣੇ ਘਰ ਤੋਂ ਬਾਹਰ ਸੁਨਸਾਨ ਜਗ੍ਹਾ ਤੇ ਜਾ ਕੇ ਉੱਥੇ ਹੀ ਸੱਤ ਤੇਜ ਪੱਤੇ ਤੇ ਇੱਕ ਚਮਚ ਨਮਕ ਦਾ ਜੋ ਤੁਸੀਂ ਸੱਤ ਵਾਰ ਵਾਰਿਆ ਸੀ ਉੱਥੇ ਸੁੱਟ ਆਉਣਾ ਹੈ ਤੇ ਸੁੱਟਣ ਤੋਂ ਬਾਅਦ ਦੇ ਵਿੱਚ ਤੁਸੀਂ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ।
ਬਸ ਇੰਨਾ ਹੀ ਇਹ ਉਪਾਅ ਕਰਨਾ ਹੈ। ਇਸ ਤਰ੍ਹਾਂ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਿਜ਼ਨਸ ਨੂੰ, ਕਾਰੋਬਾਰ ਨੂੰ ਜਾਂ ਤੁਹਾਡੇ ਫੈਮਿਲੀ ਮੈਂਬਰ ਨੂੰ ਕਿੰਨਾ ਵੀ ਕਿਉਂ ਨਾ ਨਜ਼ਰ ਦੋਸ਼ ਲੱਗਾ ਹੋਵੇਗਾ, ਉਹ ਇਹ ਉਪਾਅ ਕਰਨ ਦੇ ਨਾਲ ਦੂਰ ਹੋ ਜਾਵੇਗਾ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸਮੇਂ ਤੇ ਕਿਸੇ ਵੀ ਦਿਨ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਦਿਨ, ਵਾਰ ਜਾਂ ਸਮੇਂ ਦੀ ਕੋਈ ਬੰਦਿਸ਼ ਨਹੀਂ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਖੁਦ ਬਰ ਖੁਦ ਦੇਖੋਗੇ ਕਿ ਜੋ ਵਿਅਕਤੀ ਤੁਹਾਡੇ ਘਰ ਦੇ ਵਿੱਚ ਜਿਸ ਨੂੰ ਜੌਬ ਨਹੀਂ ਮਿਲ ਰਹੀ ਸੀ ਜਾਂ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਸੀ, ਕਾਰੋਬਾਰ ਚੱਲ ਨਹੀਂ ਸੀ ਰਿਹਾ, ਵਪਾਰ ਦੇ ਵਿੱਚ ਵਾਧਾ ਨਹੀਂ ਸੀ ਹੁੰਦਾ, ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ, ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਇਹ ਸੀ ਪਹਿਲਾ ਉਪਾਅ ਤੇ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ, ਜੋ ਕਿ ਉਹ ਉਪਾਅ ਵੀ ਤੁਸੀਂ ਤੇਜ ਪੱਤੇ ਦੇ ਨਾਲ ਹੀ ਕਰਨਾ ਹੈ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਬਹੁਤ ਹੈ, ਪਰਸ ਦੇ ਵਿੱਚ ਵੀ ਪੈਸਾ ਰਹਿੰਦਾ ਹੈ, ਤਿਜੋਰੀ ਦੇ ਵਿੱਚ ਵੀ ਆਉਂਦਾ ਹੈ, ਪਰ ਰੁਕਦਾ ਨਹੀਂ ਹੈ। ਪੈਸੇ ਦੀ ਬਰਬਾਦੀ ਬਹੁਤ ਹੁੰਦੀ ਹੈ, ਫਜ਼ੂਲ ਖਰਚ ਬਹੁਤ ਜ਼ਿਆਦਾ ਹੁੰਦੇ ਨੇ। ਤੇ ਜਿਹੜੇ ਲੋਕ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨ ਨੇ ਕਿ ਉਹਨਾਂ ਦੇ ਜੀਵਨ ਦੇ ਵਿੱਚ ਜਿਹੜੀ ਇਹ ਫਜ਼ੂਲ ਖਰਚੀ ਹੁੰਦੀ ਹੈ, ਇਸ ਨੂੰ ਕਿਵੇਂ ਦੂਰ ਕੀਤਾ ਜਾਵੇ, ਤਾਂ ਉਸ ਦੇ ਲਈ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਮਨੁੱਖ ਪੈਸਾ ਕਮਾਉਣਾ ਚਾਹੁੰਦਾ ਹੈ ਤੇ ਆਪਣੇ ਸੁਪਨਿਆਂ ਨੂੰ ਲੈ ਕੇ ਉਹਨਾਂ ਦੇ ਜੋ ਵੀ ਇੱਛਾ ਹੁੰਦੀ ਹੈ ਉਹ ਪੂਰੀ ਨਹੀਂ ਹੁੰਦੀ। ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਕਰਨਾ ਹੈ, ਕਿਉਂਕਿ ਸ਼ੁੱਕਰਵਾਰ ਦਾ ਜੋ ਦਿਨ ਹੁੰਦਾ ਹੈ ਉਹ ਮਾਤਾ ਲਕਸ਼ਮੀ ਜੀ ਦਾ ਦਿਨ ਹੁੰਦਾ ਹੈ। ਤੇ ਸ਼ੁੱਕਰਵਾਰ ਵਾਲੇ ਦਿਨ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਸ਼ਾਮ ਦੇ ਸਮੇਂ ਇੱਕ ਤੇਜ ਪੱਤਾ ਲੈਣਾ ਹੈ ਤੇ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਪੂਜਾ ਕਰੋਗੇ ਤਾਂ ਮਾਤਾ ਲਕਸ਼ਮੀ ਜੀ ਦੀ ਮੂਰਤੀ ਦੇ ਅੱਗੇ ਤੁਸੀਂ ਪੂਜਾ ਕਰਨ ਦੇ ਸਮੇਂ ਇਸ ਤੇਜ ਪੱਤੇ ਨੂੰ ਰੱਖ ਦੇਣਾ ਹੈ ਤੇ ਹੱਥ ਜੋੜ ਕੇ ਮਾਤਾ ਲਕਸ਼ਮੀ ਜੀ ਅੱਗੇ ਤੁਸੀਂ ਪ੍ਰਾਰਥਨਾ ਕਰਨੀ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਪੈਸੇ ਨੂੰ ਲੈ ਕੇ ਜਿੰਨੀ ਵੀ ਫਜ਼ੂਲ ਖਰਚੀ ਹੈ ਉਹ ਦੂਰ ਹੋ ਜਾਵੇ ਤੇ ਤੁਹਾਡੀ ਗਰੀਬੀ ਦੂਰ ਹੋ ਜਾਵੇ। ਇਸ ਤਰ੍ਹਾਂ ਪ੍ਰਾਰਥਨਾ ਕਰਨ ਦੇ ਨਾਲ ਨਾਲ ਤੁਸੀਂ ਇੱਕ ਦੇਸੀ ਘਿਓ ਦਾ ਦੀਵਾ ਵੀ ਜਗਾਉਣਾ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਹਰ ਰੋਜ਼ ਆਪਣੀ ਪੂਜਾ ਕਰਦੇ ਹੋ, ਉਹ ਪੂਜਾ ਤੁਸੀਂ ਉਸੇ ਤਰੀਕੇ ਦੇ ਨਾਲ ਕਰਨੀ, ਪਰ ਬਸ ਇੱਕ ਤੇਜ ਪੱਤਾ ਰੱਖ ਕੇ ਤੇ ਦੇਸੀ ਘਿਓ ਦਾ ਦੀਵਾ ਜਗਾ ਕੇ ਇਸ ਤਰੀਕੇ ਦੇ ਨਾਲ ਮਾਤਾ ਲਕਸ਼ਮੀ ਜੀ ਦੀ ਮੂਰਤੀ ਦੇ ਅੱਗੇ ਤੁਸੀਂ ਆਪਣੀ ਜੋ ਵੀ ਅਰਦਾਸ ਬੇਨਤੀ ਉਹ ਕਰਨੀ। ਤੇ ਇਸੇ ਤਰ੍ਹਾਂ ਥੋੜ੍ਹੀ ਦੇਰ ਤੱਕ ਤੇਜ ਪੱਤੇ ਨੂੰ ਉੱਥੇ ਪਿਆ ਰਹਿਣ ਦੇਣਾ ਹੈ ਤੇ ਥੋੜ੍ਹੇ ਸਮੇਂ ਬਾਅਦ ਉੱਥੋਂ ਚੁੱਕ ਕੇ ਤੁਸੀਂ ਆਪਣੇ ਪਰਸ ਜਾਂ ਤਿਜੋਰੀ ਦੇ ਵਿੱਚ ਇਸ ਤੇਜ ਪੱਤੇ ਨੂੰ ਰੱਖ ਦੇਣਾ ਹੈ। ਤੇ ਕਿੰਨੇ ਸਮੇਂ ਲਈ ਰੱਖਣਾ ਹੈ, ਹਰ ਸ਼ੁੱਕਰਵਾਰ ਇਸ ਤੁਸੀਂ ਤੇਜ ਪੱਤੇ ਨੂੰ ਬਦਲਦੇ ਰਹਿਣਾ ਹੈ। ਸ਼ੁੱਕਰਵਾਰ ਨਵਾਂ ਇੱਕ ਤੇਜ ਪੱਤਾ ਤੁਸੀਂ ਆਪਣੇ ਪਰਸ ਜਾਂ ਤਿਜੋਰੀ ਦੇ ਵਿੱਚ ਇਸੇ ਤਰੀਕੇ ਦੇ ਨਾਲ ਉਪਾਅ ਕਰਕੇ ਰੱਖ ਲੈਣਾ ਹੈ ਤੇ ਜਿਹੜਾ ਪੁਰਾਣਾ ਤੇਜ ਪੱਤਾ ਹੋਵੇਗਾ ਉਸ ਨੂੰ ਤੁਸੀਂ ਕਿਸੇ ਦਰਖਤ ਦੇ ਨੀਚੇ ਰੱਖ ਆਉਣਾ ਹੈ ਜਾ ਕੇ, ਤੇ ਜਾਂ ਫਿਰ ਤੁਸੀਂ ਚੱਲਦੇ ਪਾਣੀ ਦੇ ਵਿੱਚ ਵਹਾ ਦੇਣਾ ਹੈ।
ਜੇਕਰ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਹੈ ਤੇ ਬਹੁਤ ਜ਼ਿਆਦਾ ਗਰੀਬੀ ਹੈ ਤਾਂ ਸ਼ੁੱਕਰਵਾਰ ਵਾਲੇ ਦਿਨ ਇਸ ਉਪਾਅ ਨੂੰ ਜ਼ਰੂਰ ਕਰਿਓ, ਕਿਉਂਕਿ ਇਹਨਾਂ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਇੱਕ ਰੁਪਏ ਦਾ ਖਰਚਾ ਵੀ ਨਹੀਂ ਹੋਏਗਾ ਤੇ ਤੁਸੀਂ ਘਰ ਬੈਠੇ ਆਪਣੇ ਘਰ ਦੇ ਵਿੱਚ ਬੈਠੇ ਬੈਠੇ ਇਸ ਉਪਾਅ ਨੂੰ ਕਰ ਸਕਦੇ ਹੋ। ਇਹ ਸੀ ਦੂਸਰਾ ਉਪਾਅ ਤੇ ਗੱਲ ਕਰਦੇ ਹਾਂ ਤੀਸਰੇ ਉਪਾਅ ਦੀ। ਤੀਸਰੇ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਤੇਜ ਪੱਤੇ ਦੇ ਉੱਪਰ ਇੱਕ ਨੰਬਰ ਨੂੰ ਲੈ ਕੇ ਤੁਸੀਂ ਜਲਾ ਦਿਓਗੇ। ਉਹ ਕਿਹੜਾ ਨੰਬਰ ਹੈ, ਕਿਵੇਂ ਲੈ ਕੇ ਕਿਸ ਤਰੀਕੇ ਦੇ ਨਾਲ ਚਲਾਉਣਾ ਹੈ, ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਇਸ ਦੇ ਨਾਲ ਤੁਹਾਡੀ ਘਰ ਦੇ ਵਿੱਚੋਂ ਧਨ ਦੀ ਕਮੀ ਦੂਰ ਹੋਵੇਗੀ, ਤੁਹਾਡੀ ਗਰੀਬੀ ਤੇ ਘਰ ਦੇ ਵਿੱਚੋਂ ਦਲਿੱਦਰਤਾ ਦਾ ਵਾਸ ਹੋਵੇਗਾ। ਇਸ ਤੋਂ ਇਲਾਵਾ ਉਪਾਅ ਕਰਦੇ ਸਮੇਂ ਜੇਕਰ ਤੁਸੀਂ ਵਿਸ਼ਵਾਸ ਤੇ ਸੱਚੀ ਸ਼ਰਧਾ ਦੇ ਨਾਲ ਇਹ ਉਪਾਅ ਕਰੋਗੇ ਤੇ ਫਿਰ ਹੀ ਇਸ ਦਾ ਤੁਹਾਨੂੰ ਰਿਜ਼ਲਟ ਮਿਲੇਗਾ। ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਮਿੱਟੀ ਦਾ ਦੀਵਾ ਲੈਣਾ ਹੈ ਤੇ ਉਸ ਦੇ ਅੰਦਰ ਤੁਸੀਂ ਸਰ੍ਹੋਂ ਦਾ ਤੇਲ ਜਾਂ ਫਿਰ ਚਮੇਲੀ ਦਾ ਤੇਲ ਪਾਉਣਾ ਹੈ ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਤੇਜ ਪੱਤਾ ਲੈ ਲੈਣਾ ਹੈ ਤੇ ਥੋੜ੍ਹਾ ਜਿਹਾ ਤੁਸੀਂ ਸੰਧੂਰ ਲੈਣਾ ਹੈ ਤੇ ਦੋ ਤੁਸੀਂ ਬੂੰਦੀ ਵਾਲੇ ਲੱਡੂ ਲੈਣੇ ਨੇ। ਇਹ ਸਾਰਾ ਕੁਝ ਲੈਣ ਤੋਂ ਬਾਅਦ ਦੇ ਵਿੱਚ ਮੰਗਲਵਾਰ ਦੇ ਦਿਨ ਤੁਸੀਂ ਹਨੂੰਮਾਨ ਜੀ ਦੇ ਮੰਦਿਰ ਜਾਣਾ ਹੈ ਤੇ ਉੱਥੇ ਤੁਸੀਂ ਮੱਥਾ ਟੇਕ ਕੇ ਤੇ ਜਿਹੜਾ ਹਨੂੰਮਾਨ ਜੀ ਦੇ ਚਰਨਾਂ ਦੇ ਵਿੱਚ ਸੰਧੂਰ ਹੁੰਦਾ, ਉੱਥੋਂ ਥੋੜ੍ਹਾ ਜਿਹਾ ਤੁਸੀਂ ਸੰਧੂਰ ਆਪਣੇ ਘਰ ਲੈ ਆਉਣਾ। ਘਰ ਦੇ ਵਿੱਚ ਲੈ ਕੇ ਆਉਣ ਤੋਂ ਬਾਅਦ ਦੇ ਵਿੱਚ ਜਿੱਥੇ ਤੁਹਾਡਾ ਪਾਠ ਪੂਜਾ ਦਾ ਮੰਦਿਰ ਬਣਿਆ ਹੋਵੇਗਾ, ਉੱਥੇ ਹਨੂੰਮਾਨ ਜੀ ਦੀ ਮੂਰਤੀ ਜਾਂ ਫਿਰ ਤਸਵੀਰ ਦੇ ਸਾਹਮਣੇ ਤੁਸੀਂ ਇਸ ਸੰਧੂਰ ਨੂੰ ਰੱਖ ਦੇਣਾ ਹੈ ਤੇ ਇਸ ਸੰਧੂਰ ਦੇ ਨਾਲ ਜਿਹੜਾ ਤੁਸੀਂ ਤੇਜ ਪੱਤਾ ਲਿਆ ਹੋਵੇਗਾ, ਉਹ ਤੇਜ ਪੱਤੇ ਦੇ ਉੱਪਰ ਤੁਸੀਂ ਇੱਕ ਸੌ ਸਤਾਰਾਂ ਅੰਕ ਲਿਖਣਾ ਹੈ। ਤੇ ਜੋ ਤੁਸੀਂ ਮਿੱਟੀ ਦਾ ਦੀਵਾ ਤਿਆਰ ਕੀਤਾ ਸੀ ਸਰ੍ਹੋਂ ਦਾ ਤੇਲ ਜਾਂ ਚਮੇਲੀ ਦਾ ਤੇਲ ਪਾ ਕੇ, ਉਹ ਤੁਸੀਂ ਉੱਥੇ ਹੀ ਜਗਾ ਦੇਣਾ ਹੈ। ਤੇ ਇਸ ਦੇ ਨਾਲ ਨਾਲ ਤੁਸੀਂ ਹਨੂੰਮਾਨ ਚਾਲੀਸਾ ਦਾ ਪਾਠ ਕਰਨਾ ਹੈ ਤੇ ਪਾਠ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਤੇਜ ਪੱਤੇ ਦੇ ਉੱਪਰ ਤੁਸੀਂ ਇੱਕ ਸੌ ਸਤਾਰਾਂ ਅੰਕ ਲਿਖਿਆ ਸੀ, ਉਸ ਤੇਜ ਪੱਤੇ ਨੂੰ ਤੁਸੀਂ ਕਪੂਰ ਦੇ ਨਾਲ ਆਪਣੇ ਜਿਹੜਾ ਪਾਠ ਪੂਜਾ ਵਾਲਾ ਸਥਾਨ ਹੈ ਉੱਥੇ ਬੈਠ ਕੇ ਹੀ ਜਲਾ ਦੇਣਾ ਹੈ। ਤੇ ਜਿਹੜੀ ਉਹਦੀ ਰਾਖ ਹੋਵੇਗੀ, ਉਹ ਰਾਖ ਦੇ ਨਾਲ ਸਭ ਤੋਂ ਪਹਿਲਾਂ ਤੁਸੀਂ ਆਪਣੀ ਮੱਥੇ ਤੇ ਤਿਲਕ ਲਗਾਉਣਾ ਹੈ ਤੇ ਜਿਹੜੀ ਬਚੀ ਹੋਈ ਰਾਖ ਹੋਵੇਗੀ ਉਸ ਰਾਖ ਨੂੰ ਪਾਣੀ ਦੇ ਵਿੱਚ ਮਿਕਸ ਕਰਕੇ ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੋਵੇਗਾ ਉੱਥੇ ਤੁਸੀਂ ਛਿੜਕ ਦੇਣਾ ਹੈ। ਜੇਕਰ ਤੁਸੀਂ ਮੰਗਲਵਾਰ ਦੇ ਦਿਨ ਨੂੰ ਇਸ ਉਪਾਅ ਨੂੰ ਕਰ ਲਓਗੇ ਤੇ ਇਸ ਦੇ ਨਾਲ ਤੁਹਾਡੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਰਹੇਗੀ। ਜੇਕਰ ਤੁਸੀਂ ਮੰਗਲਵਾਰ ਦੇ ਦਿਨ ਇਸ ਉਪਾਅ ਨੂੰ ਕਰ ਲਓਗੇ ਤਾਂ ਤੁਹਾਡੇ ਘਰ ਦੇ ਵਿੱਚ ਇੰਨਾ ਪੈਸਾ ਆਵੇਗਾ ਕਿ ਤੁਸੀਂ ਪੈਸਾ ਸੰਭਾਲਦੇ ਸੰਭਾਲਦੇ ਥੱਕ ਜਾਓਗੇ। ਜੇਕਰ ਮੰਗਲਵਾਰ ਦੇ ਦਿਨ ਹਨੂੰਮਾਨ ਜੀ ਦੇ ਸਾਹਮਣੇ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਹਮੇਸ਼ਾ ਹਮੇਸ਼ਾ ਦੇ ਲਈ ਗਰੀਬੀ ਦੂਰ ਹੋ ਜਾਵੇਗੀ।
ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਤੇਜ ਪੱਤੇ ਦੇ ਨਾਲ ਕੀਤੇ ਜਾਣ ਵਾਲੇ ਤਿੰਨ ਛੋਟੇ-ਛੋਟੇ ਉਪਾਅ ਨੇ। ਜੇਕਰ ਇਹਨਾਂ ਉਪਾਅ ਨੂੰ ਤੁਸੀਂ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰ ਲਓਗੇ ਤਾਂ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹੇਗੀ। ਤੁਹਾਡੇ ਘਰ ਦਾ ਜਾਂ ਪਰਿਵਾਰਿਕ ਮੈਂਬਰਾਂ ਦਾ ਜਾਂ ਕਾਰੋਬਾਰ ਨੂੰ ਨਜ਼ਰ ਦੋਸ਼ ਲੱਗਿਆ ਦੂਰ ਹੋਵੇਗਾ। ਤੁਹਾਡੇ ਘਰ ਦਾ ਜੋ ਪੈਸਾ ਹੈ ਉਹ ਵੀ ਸਹੀ ਟਿਕਾਣੇ ਤੇ ਲੱਗੇਗਾ, ਫਜ਼ੂਲ ਖਰਚ ਨਹੀਂ ਹੋਵੇਗਾ, ਪੈਸੇ ਦੀ ਬਰਬਾਦੀ ਨਹੀਂ ਹੋਵੇਗੀ। ਇਹ ਬਹੁਤ ਹੀ ਕਾਰਗਰ ਤੇ ਚਮਤਕਾਰੀ ਉਪਾਅ। ਇਹ ਉਪਾਅ ਨੂੰ ਕਰਨ ਦੇ ਨਾਲ ਹੀ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।